ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਪ੍ਰੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਨੌਂ ਵੱਜ ਗਏ ਹੋਣਗੇ ਕੀ ਹੋ ਗਿਆ ਟਾਈਮ, ਤੇ ਆਪਾਂ ਪੋਚੇ ਲਾਉਣੇ ਹੈਗੇ। ਤਾਜ਼ਾ ਪਾਣੀ ਭਰ ਕੇ ਲਿਆਈਆਂ, ਟੈਂਕੀ 'ਚ ਭਾਫਾਂ ਨਿਕਲਦੀਆਂ। ਤਾਜ਼ਾ ਪਾਣੀ ਪਾਇਆ ਹੁਣ ਕੱਪੜੇ ਧੋ ਲਾਂਗੇ ਨੇ, ਪੋਚੇ ਲਾ ਲਾਂਗੇ। ਨਿੱਘਾ ਹੁੰਦਾ ਨਾ ਤਾਜ਼ਾ ਪਾਣੀ। ਤੇ ਪਹਿਲਾਂ ਆਪਾਂ ਕਾਂਸਾਂ ਸਾਫ਼ ਕਰਾਂਗੇ। ਕੱਲ ਫਰਿੱਜ ਫਰੁੱਜ ਸਾਰਾ ਸਾਫ਼ ਕਰਿਆ ਹੈਗਾ। ਹੁਣ ਰੋਟੀ ਚੁੱਲ੍ਹੇ ਤੇ ਬਣਦੀ ਹੈਗੀ, ਸਫਾਈ ਇੱਥੋਂ ਕਰ ਦਾਂਗੇ ਆਪਾਂ। ਮੈਂ ਕਮਰੇ ਦਰਵਾਜ਼ੇ 'ਚ ਪੋਚਾ ਲਾ ਦੂੰਗੀ। ਅੱਜ ਕੱਪੜੇ ਬਾਹਰ ਤੋਂ, ਵੀ ਰੋਟੀ ਬਣਾਉਂਗੀ ਚੁੱਲ੍ਹੇ ਤੇ। ਠੰਡ ਬਹੁਤ ਅੱਜ। ਪਹਿਲਾਂ ਅਸੀਂ ਘਿਓ ਘੂ ਬਣਾਇਆ, ਘਿਓ ਪਨੀਰ। ਫਿਰ ਆਪਾਂ ਲਿਆਵਾਂਗੇ ਥੱਲੇ ਲਾਉਣ ਵਾਲਾ ਪੋਚਾ। ਆਪਾਂ ਗੈਸ ਸਾਫ਼ ਕਰਕੇ, ਕਾਂਸਾ ਸਾਫ਼ ਕਰਕੇ। ਹੁਣ ਇਹਦੀ ਘੱਟ ਵਰਤੋਂ ਹੁੰਦੀ ਹੈ ਗੈਸ ਦੀ, ਕਿਉਂਕਿ ਆਪਾਂ ਤਾਂ ਚੁੱਲ੍ਹੇ ਤੇ ਰੋਟੀ ਬਣਾ ਲੈਂਦੇ ਹਾਂ, ਉੱਥੇ ਸੇਕਦੇ ਸੇਕਦੇ ਉਹ ਕਰ ਲੈਂਦੇ ਹਾਂ। ਬਿਜਲੀ ਵਾਲੇ ਚੁੱਲ੍ਹੇ ਤੇ ਚਾਹ ਚੂਹ ਬਣਾ ਲੈਂਦੇ ਹਾਂ। ਰੋਟੀਆਂ ਕੱਟੀਆਂ ਪਾ ਲਾਂਗੇ। ਅੱਜ ਲੱਗਦਾ ਤਾਂ ਹੈਗਾ ਧੁੱਪ ਨਿਕਲੂ। ਕੱਲ ਵਾਲੇ ਕੱਪੜੇ ਵੀ ਗਿੱਲੇ, ਸਾਰੇ ਗਿੱਲੇ ਪਏ ਨੇ। ਅੱਜ ਵਾਲੇ ਵੀ ਗਿੱਲੇ ਪਏ ਨੇ, ਕੱਲ ਵਾਲੇ ਵੀ ਗਿੱਲੇ ਪਏ ਨੇ।
ਆਉਣੀ ਆ।
ਇਹ ਤਾਂ ਫੇਰ ਖਾਊ ਰੋਟੀ, ਪਹਿਲਾਂ ਮਾਸੀ ਨੂੰ ਫੜਾਊਗੀ। ਹੁਣ ਫਿਰ ਮੈਨੂੰ ਪੋਚੇ ਵਾਲਾ ਹੱਥ ਧੋਣੇ ਬਿੰਦੇ ਬਿੰਦੇ ਔਖੇ ਲੱਗਦੇ ਨੇ।
ਮਾਸੀ ਆ ਗਈ?
ਬਸ ਮਾਸੀ ਵੀ ਆਉਣ ਵਾਲੀ ਹੋਈ ਹੈਗੀ।
ਗੁਰਮਨ ਨੂੰ ਕਹਿ ਦਿਓ ਖਾ ਲੂਗਾ।
ਲੋ ਜੀ, ਆਪਣੀਆਂ ਸਫਾਈਆਂ ਹੋ ਗਈਆਂ ਨੇ। ਅੱਜ ਰੱਬ ਨੇ ਵੀ ਸੋਹਣੀ ਧੁੱਪ ਲਾ ਦਿੱਤੀ ਹੈਗੀ ਤੇ ਇੱਧਰ ਵਿਹੜੇ 'ਚ ਵੀ ਪੋਚਾ ਲਾ ਦਿੱਤਾ ਮੈਂ। ਸਾਰੇ ਸੋਹਣੀ ਸੋਹਣੀਆਂ ਇੱਟਾਂ ਨਿਕਲੀਆਂ, ਚਾਰ ਪੰਜ ਦਿਨਾਂ ਬਾਅਦ ਲਾਇਆ ਹੈਗਾ। ਕੱਲ੍ਹ ਤਾਂ ਰਸੋਈ 'ਚ ਪੋਚਾ ਲਾ ਦਿੱਤਾ ਸੀਗਾ। ਆਪਾਂ ਨੇ ਰੋਟੀ ਪਾਣੀ ਖਾ ਲਈ, ਹੁਣ ਤਾਂ ਸਵਾ ਗਿਆਰਾਂ ਹੋ ਗਏ ਨੇਗੇ। ਇੱਧਰ ਹਲਕੀ ਹਲਕੀ ਅੱਗ ਤੇ ਰਿੱਝ ਰਹੀ ਹੈ ਮੱਝਾਂ ਦੀ ਲੇਟੀ ਤੇ ਮਸ਼ੀਨ 'ਚ ਇਕੱਲੇ ਕੱਪੜੇ ਸੁੱਕਣੇ ਪਾਉਣ ਵਾਲੇ ਰਹਿ ਗਏ। ਕੱਲ੍ਹ ਵਾਲੇ ਮੈਂ ਕੱਢ ਕੇ ਕੋਠੇ ਤੇ ਪਾਇਆ ਹੀ, ਚਵਾਰੇ 'ਚ ਪਾ ਦੇਣੇ ਜਿਹੜੇ ਗਿੱਲੇ ਹੁੰਦੇ ਨੇ ਕੱਪੜੇ, ਫਿਰ ਇਹ ਜਿਹੇ ਵੇਲੇ ਕੱਢ ਕੇ ਪਾ ਆਉਣੇ ਆ ਹਨਾ। ਦੋ ਦਿਨਾਂ 'ਚ ਸੁੱਕਦੇ ਨੇ, ਇੱਕ ਦਿਨ 'ਚ ਪਾ ਕੇ ਦੋ ਤਿੰਨ ਦਿਨਾਂ 'ਚ ਸੁੱਕਦੇ ਸੀ। ਅੱਜ ਧੁੱਪ ਲੱਗ ਗਿਆ ਤਾਂ ਸਾਰੇ ਸੁੱਕ ਜਾਣਗੇ। ਲੋ ਜੀ, ਇੱਧਰ ਵੀ ਕੰਮ ਨਿਬੜ ਗਿਆ। ਸਰਦਾਰ ਜੀਆਂ ਨੇ ਕੱਖ ਕੁੱਖ ਪਾ ਦਿੱਤੇ ਨੇ, ਮੱਝਾਂ ਬੰਨ੍ਹ ਦਿੱਤੇ ਨੇ। ਮਾਸੀ ਆਪਦਾ ਕੰਮ ਨਿਬੇੜ ਗਈ। ਬੀਬੀ ਬੀਬੀ ਵੀ ਕੋਠੀ ਤੇ ਪਏਗੀ ਭਾਂਡਾ ਠੀਕਰ ਚੱਕ ਕੇ। ਮੇਰਾ ਹਜੇ ਪਏ ਨੇ ਕੱਪੜੇ ਮਸ਼ੀਨ ਦੇ ਵਿੱਚ, ਕਿਉਂਕਿ ਮੈਂ ਅੱਜ ਚੰਗੀ ਤਰ੍ਹਾਂ ਸਫਾਈਆਂ ਸਫੂਈਆਂ ਲੱਗ ਗਈ ਕਰਨ ਹਨਾ। ਇੱਧਰ ਸਰਦਾਰ ਜੀ ਧਰਦੇ ਨੇ ਰੇਹ ਟਰਾਲੀ 'ਚ, ਕਿਉਂਕਿ ਕਣਕ 'ਚ ਮੋਟਰਾਂ ਛੱਡੀਆਂ ਨੇ ਅੱਜ, ਕਣਕ ਦੇ ਵਿੱਚ ਮੋਟਰਾਂ ਛੱਡੀਆਂ ਨੇਗੀਆਂ। ਇੱਧਰ ਧਰਦੇ ਨੇ ਰੇਹ। ਪਹਿਲਾਂ ਪਾਣੀ ਤੋਂ ਪਹਿਲਾਂ ਸਿੱਟੋਗੇ ਰੇਹ?
ਕੱਲ ਨੂੰ ਛੱਡਾਂਗੇ ਪਾਣੀ।
ਮੈਂ ਕਿਹਾ ਕਿਤੇ ਅੱਜ ਛੱਡ ਲਈ ਮੋਟਰ।
ਨਾ, ਤਾਂ ਰੇਹ ਤਾਂ ਕੱਲ ਨੂੰ ਛੱਡਾਂਗੇ।
ਅੱਛਾ, ਆਹ ਬੂਟ ਪੁਰਾਣੇ ਪਾ ਜਿਓ, ਨਵੇਂ ਫੇਰ ਗਾਰੇ ਚ ਲਿਬੜ ਜਾਣਗੇ।
ਚੱਪਲਾਂ ਪਾਉਂਗੇ ਤਾਂ ਲਾਹੂਗਾ।
ਹਾਂ ਹੀ ਕਹਿਣੀ ਆ। ਲੋ ਜੀ, ਸਰਦਾਰ ਜੀ ਧਰਦੇ ਨੇ ਰੇਹ। ਉਧਰ ਗੁਰਮਨ ਨੇ ਬਣਾਈ ਹੈ ਚਾਹ ਆਪਣੇ ਡੈਡੀ ਵਾਸਤੇ, ਕਿਉਂਕਿ ਖੇਤ ਜਾਣਾ। ਬੀਬੀ ਨੂੰ ਤਾਂ ਲਿਆ ਦੇ ਚਾਹ। ਆਪ ਨੂੰ ਇਹਨੇ ਕੌਫੀ ਕਰੀ ਹੈ, ਡੈਡੀ ਕਹਿੰਦਾ ਪੀਂਦਾ ਨਹੀਂ। ਜੇ ਕੌਫੀ ਵੱਧ ਹੋ ਜੇ, ਚਾਹ ਬੀਬੀ ਨੂੰ ਲਿਆ ਕੇ ਦੇ। ਚਾਹ ਪੀਏਗੀ? ਚਾਹ ਲਿਆ ਦੇ ਫਿਰ, ਲਿਆ ਦੇ ਪੁੱਤ। ਲੋ ਜੀ, ਇੱਧਰ ਆਪਾਂ ਕਰਦੇ ਆ ਟੂਟੀ ਬੰਦ, ਪਾਣੀ ਨਿਕਲ ਜੂਗਾ। ਨਿਕਲ ਗਿਆ ਇਹਦਾ ਕੱਪੜਿਆਂ ਦਾ ਤੇ ਬਾਥਰੂਮ ਸਾਰੇ ਸਾਫ਼ ਹੋ ਗਏ ਨੇਗੇ। ਤੇ ਪਾਈਪ ਕੱਢ ਦਣੇ ਆਪਾਂ, ਮਾੜਾ ਜਿਹਾ ਖਿਣ ਜੇ ਜਾਣਗੇ ਕੱਪੜੇ। ਪਾਣੀ ਕੱਢ ਕੇ ਮੈਂ ਫਿਰ ਗੇੜਾ ਲਾ ਦੂੰ, ਮਾੜਾ ਜਿਹਾ ਮਿੰਟ ਕੁ ਦਾ ਗੇੜਾ ਲਾ ਦੇਣੀ ਆ, ਕਿਉਂਕਿ ਫਿਰ ਕੱਪੜੇ ਅੱਡੋ ਅੱਡ ਹੋ ਜਾਂਦੇ ਨੇ। ਫਿਰ ਇਹ 'ਚ ਸੁਕਾ ਕੇ ਫਿਰ ਪਾ ਦਾਂਗੇ।
ਅੱਜ ਮੌਸਮ ਬਿਲਕੁਲ ਸਾਫ਼ ਹੈਗਾ, ਕੋਈ ਬੱਦਲਵਾਈ ਨਹੀਂ ਹੈਗੀ। ਕੱਲ ਸਾਰਾ ਦਿਨ ਨਗਰ ਕੀਰਤਨ ਚ ਐ ਲੱਗਿਆ ਵੀ ਮੀਂਹ ਹੁਣ ਵੀ ਆਇਆ, ਬਿੰਦ ਵੀ ਆਇਆ, ਪਰ ਅਸੀਂ ਤਾਂ ਬਿੰਦ ਝੱਟ ਕੇ ਗਈਆਂ ਸੀਗੀਆਂ। ਸਾਡੇ ਤਾਂ ਤਿੰਨ ਵਜੇ ਆਇਆ ਜੀ ਸਾਡੇ ਪਿੰਡ ਤਾਂ। ਲਓ ਜੀ, ਇਸ ਤਰ੍ਹਾਂ ਦਾ ਵਿਊ। ਹੁਣ ਬਹਿ ਕੇ ਕੱਪੜੇ ਸੁੱਕਣੇ ਪਾ ਕੇ ਬਿੰਦ ਝੱਟ ਧੁੱਪ ਸੇਕਾਂਗੇ। ਲੋ ਜੀ, ਆਪਾਂ ਦਾਲ ਧਰੀ ਹੈਗੀ ਉਧਰ, ਦਾਲ 'ਚ ਪਾਣੀ ਪਾਉਣੇ ਦੇਖ ਕੇ। ਦਾਲ ਮੂੰਗੀ ਧਰੀ ਆਪਾਂ ਨੇ, ਸਾਰਾ ਕੁਛ ਆਪਾਂ ਇਹਦੇ 'ਚ ਹੀ ਪਾਤਾ, ਦੇਸੀ ਤਰੀਕੇ ਨਾਲ ਮੂੰਗੀ ਦੀ ਦਾਲ ਬਣਾਈ ਆਪਾਂ ਨੇ। ਤੇ ਹੁਣ ਆਪਾਂ ਬੰਨ ਕੇ ਆਉਣਾ ਜੀ ਮੱਝਾਂ। ਪਹਿਲਾਂ ਗੁਰਮਨ ਨਾ ਕੇਸੀ ਨਹਾਤੀ ਸੀਗੀ, ਉਹਦਾ ਵਾਹੇਗਾ ਸਿਰ ਗੁਰਮਨ ਦਾ। ਹੁਣ ਆਪਾਂ ਸਿਰ ਵਾਹ ਕੇ ਪਹਿਲਾਂ ਦਾਲ ਚਾਹ ਧਰੀ, ਚਾਹ ਧਰ ਕੇ ਪੀ ਕੇ ਫਿਰ ਭਾਂਡੇ ਮਾਂਜੇ, ਭਾਂਡੇ ਮਾਂਜ ਕੇ ਫਿਰ ਦਾਲ ਧਰੀ। ਫਿਰ ਸਰਦਾਰ ਜੀ ਨੇ ਰੇੜਾ ਭਰ ਕੇ ਲੱਗੇ ਨੇ ਫੁੱਲ ਬਟਾ ਫੁੱਲ ਰੇਹ ਦਾ। ਹਜੇ ਸਰਦਾਰ ਜੀ ਆਏ ਨੀ, ਕੱਖ ਪਾ ਗਏ ਸੀਗੇ। ਤੇ ਮੱਝਾਂ ਬੰਨਣੀਆਂ ਨੇ। ਪਹਿਲਾਂ ਆਪਾਂ ਮੱਝਾਂ ਦਾ ਗੋਹਾ ਮਗਰ ਹਟਾਵਾਂਗੇ, ਫਿਰ ਆਪਾਂ ਮੱਝਾਂ ਬੰਨਾਂਗੇ। ਖੜੀਆਂ ਹੋ ਗਈਆਂ ਹੁਣ ਦੇਖ ਕੇ, ਸਵੇਰ ਦੀਆਂ ਬੈਠੀਆਂ ਸੀ ਵਿਚਾਰੀਆਂ, ਹੁਣ ਮੈਨੂੰ ਦੇਖ ਕੇ ਖੜੀਆਂ ਹੋ ਗਈਆਂ। ਪਹਿਲਾਂ ਨਾ ਕੱਟੀਆਂ ਦਾ ਗੋਹਾ ਮਾਰ ਕਰਿਆ, ਫਿਰ ਗੋਹਾ ਜਿੱਥੇ ਆਉਂਦਾ ਨਹੀਂ, ਇਹਨਾਂ ਨੂੰ ਐ ਹੁੰਦਾ ਵੀ ਸਾਨੂੰ ਛੇਤੀ ਫੀਡ ਪਾਈ ਪਾਵੇ, ਵੀ ਛੇਤੀ ਨੂੰ ਦਾਣਾ ਪਾ ਦੇ ਸਾਨੂੰ, ਫਿਰ ਨਾ ਗੋਹਾ ਨਹੀਂ ਆਉਂਦਾ ਥੱਲੋਂ ਇਹਨਾਂ ਦੇ। ਅੱਜ ਮਾਸੀ ਇੱਥੋਂ ਇਹਨਾਂ ਥੱਲੋਂ ਸੰਭਰ ਕੇ ਵੀ ਨਹੀਂ ਗਈ, ਫਿਰ ਸੰਭਰੂੰਗੀ ਮੈਂ। ਮੈਂ ਸੰਦਰ ਬੰਨ ਕੇ ਸਾਈਡ ਹਜ ਮੈਂ ਕਿਹਾ ਬਾਹਰ ਦੱਬ ਕੇ ਤੇਰੇ ਸੱਟ ਵੱਜੂ, ਠਰੀ ਪਈ ਹੋਵਾਂਗੀ ਠੰਡ ਨਾਲ। ਗੌਰ ਦੀ ਨਹੀਂ ਗੱਲ ਨੂੰ। ਤੂੰ ਪਰ ਗੋਹਾ ਵੱਢੀ ਜਾਂਦੀ ਹੈ, ਕੀ ਗੱਲ? ਤਿੰਨ ਵਜੇ ਨਾਲ ਵੱਜ ਗਏ ਹੋਣਗੇ, ਪੰਜ ਚਾਰ ਕੁ ਮਿੰਟ ਹੀ ਰਹਿੰਦੇ ਹੋਣਗੇ ਤਿੰਨ ਵਜੇ ਨੂੰ। ਦੋ ਪੰਜ ਫੀਡ ਹੈਗੀ।
ਥੋੜੀ ਜਿਹਾ ਕੱਟੀਆਂ ਕੁੱਟੀਆਂ ਸਸਤੀ ਲਿਆਂਦੀ ਹੋਈ ਹੈ, ਐਨੀ ਸਸਤੀ ਵੀ ਨਹੀਂ, ਪੰਦਰਾਂ ਸੌ ਵਾਲੀ ਬੋਰੀ ਹੈ ਜਿਹੜੀ ਕੱਟੀਆਂ ਨੂੰ ਪਾਉਣੇ ਹੁੰਦੇ ਆਪਾਂ। ਤੇ ਕੇਰਾ ਕੇਰਾ ਥੋੜੀ ਥੋੜੀ ਮੈਸਾਂ ਨੂੰ ਇਹ ਪਾ ਲੈਣੇ ਆ, ਫਿਰ ਇਹ ਤੋਂ ਖਾ ਲੈਣੇ ਨੇ, ਫਿਰ ਫੀਡ ਆਹ ਪਾ ਲੈਣੇ ਆਪਾਂ ਲੇਟੀ, ਫਿਰ ਮਹਿੰਗੀ ਫੀਡ ਪਾ ਦੇਣੇ ਆਂਗੇ। ਫੜ ਫੜ ਜੈ ਵੱਡੀਆਂ ਦਾਣਾ ਵਾਲਾ ਤੇ ਉਹ ਤੇ ਮੈਂ ਤਾਂ ਨਹੀਂ ਪਾਇਆ। ਮੈਸਾਂ ਦੇ ਜੁੱਠੇ ਕੱਖ ਸਾਰੇ ਤੇ ਡੜੀ ਉਹਨਾਂ ਨੂੰ ਕਰ ਦਾਂਗੇ, ਉਹਦੇ ਦਾਣੇ ਵਾਲਾ ਦਾਣਾ ਪਾਉਣਾ। ਹਾਂ ਹਾਂ ਪਾਉਣੀ ਆ। ਚਲੋ ਜੀ ਆਪਾਂ ਮੱਝਾਂ ਬੰਨ੍ਹਦੀ ਹੈ ਹਨਾ, ਫਿਰ ਆਪਾਂ ਕਰ ਦਿਆਂਗੇ ਕੰਮ ਅਗਲੇ। ਲੋ ਜੀ ਆਪਾਂ ਮੱਝਾਂ ਬੰਨਿਆ ਏ ਤੇ ਨਾ ਹੁਣ ਮੈਂ ਬਾਬਾ ਸਾਹਿਬ ਤੋੜ ਲਈ ਧਨੀਆ ਤੇ ਇਹ ਆਪਾਂ ਚੀਰ ਕੇ ਰੱਖ ਲੈਣੇ ਆ। ਕੁਛ ਦੋ ਸਬਜ਼ੀਆਂ ਚ ਅੱਜ ਪਊਗਾ, ਕਿਉਂਕਿ ਇੱਕ ਮੂੰਗੀ ਧਰੀ ਆ, ਇੱਕ ਪਨੀਰ ਪਨੀਰ ਦੀ ਭੁਰਜੀ ਬਣਾਵਾਂਗੇ ਹਨਾ। ਤੇ ਕੁਛ ਜਦੋਂ ਮੈਂ ਵੱਢਣ ਲੱਗ ਜਾਂ ਫਿਰ ਮੇਰਾ ਜੀ ਕਰੀ ਜਾਂਦਾ ਹੋਰ ਵੱਢ ਲਾਂ, ਹੋਰ ਵੱਢ ਲਾਂ। ਕੁਛ ਕੱਲ੍ਹ ਨੂੰ ਪਾ ਲਾਂਗੇ। ਹੁਣ ਮੈਂ ਦਾਲ ਦਾਲ ਨੂੰ ਰਿੱਝਣ ਨੂੰ ਟਾਈਮ ਲੱਗੂ, ਉਨੇ ਚਿਰ 'ਚ ਹਨਾ ਮੈਂ ਸਾਰਾ ਧਨੀਆ ਕੱਟ ਕੇ ਧੋ ਕੇ ਸਾਂਭ ਦੂੰਗੀ, ਜਿਹੜਾ ਦੋ ਸਬਜ਼ੀਆਂ 'ਚ ਪਾਉਣਾ ਹੋਊਗਾ ਉਹ ਪਾ ਲੂੰਗੀ। ਤੇ ਆਪਾਂ ਨਾ ਹਨਾ ਗੱਲ ਕਰ ਦਿਆਂਗੇ ਪਰਵਾਹ ਦੀ, ਲੋਕਾਂ ਦੀ ਪਰਵਾਹ ਨਹੀਂ ਕਰਨੀ ਚਾਹੀਦੀ ਹਨਾ ਵੀ ਕੌਣ ਕੀ ਕਹਿੰਦਾ ਹੈਗਾ। ਤੇ ਲੋਕ ਤਾਂ ਨਾ ਪੁੱਠੇ ਮਾਨ ਨੇ ਨਾ ਸਿੱਧੇ ਮਾਨ ਨੇ। ਤੇ ਜੇ ਤਾਂ ਆਪਾਂ ਹਨਾ ਕੰਮ ਵੱਧ ਕਰਦੇ ਹਾਂ ਤਾਂ ਤਾਂ ਇਹ ਕਹਿਣਗੇ ਮਾਇਆ ਨੂੰ ਜੱਫੇ ਪਾਉਂਦਾ ਫਿਰਦਾ ਹਨਾ। ਜੇ ਆਪਾਂ ਕੰਮ ਨਹੀਂ ਕਰਦੇ ਤੇ ਚੰਗੇ ਕੱਪੜੇ ਪਾ ਲਾਂਗੇ, ਕੰਮ ਨਹੀਂ ਕਰਦੇ ਫਿਰ ਇਹ ਕਹਿਣਗੇ ਹਨਾ ਪਤਾ ਨਹੀਂ ਕਿੱਥੋਂ ਕੱਪੜੇ ਆਉਂਦੇ, ਨਾ ਕੰਮ ਕਰਦਾ। ਜੇ ਨਾ ਕੰਮ ਕਰੀਏ, ਚੰਗੇ ਕੱਪੜੇ ਪਾ ਲਈਏ, ਨੰਗ ਹੋਊ, ਭੁੱਖਾ ਮਰੂ ਹਨਾ। ਤੇ ਕਹਿੰਦੇ ਹੁੰਦੇ ਨੇ ਆਪਦੇ ਆਪ 'ਚ ਖੁਸ਼ ਰਹੋ, ਆਪਦੇ ਕੰਮ 'ਚ ਮਸਤ ਰਹੋ, ਲੋਕਾਂ ਦੀ ਪਰਵਾਹ ਨਾ ਕਰੋ। ਕਿਸੇ ਦੀ ਪਰਵਾਹ ਨਹੀਂ ਕਰਨੀ ਚਾਹੀਦੀ ਹਨਾ। ਲੋਕ ਤਾਂ ਬਹੁਤ ਕੁਛ ਕਹਿੰਦੇ ਨੇਗੇ, ਬਹੁਤ ਕੁਛ ਕਹਾਉਂਦੇ ਨੇ। ਜਿੰਨੀ ਜਿੰਨੇ ਕਹਿੰਦੇ ਮੂੰਹ ਉਨੀ ਭਾਖਿਆ, ਜਿੰਨੇ ਮੂੰਹ ਨੇ ਉਨੇ ਕੁਛ ਨਾ ਕੁਛ ਅੱਡੋ ਅੱਡ ਬੋਲਣਗੇ ਹਨਾ। ਤੇ ਆਪਾਂ ਚੀਰਨੇ ਬਣਾ ਬਣਾ ਕੇ ਡੁੰਗ ਡੁੰਗ ਕੇ ਧਨੀਆ ਚੀਰ ਲਾਂਗੇ। ਸਰਦਾਰ ਜੀ ਆਉਂਦਿਆਂ ਨੂੰ ਆਪਾਂ ਮੰਜਾ ਵਿਹਲਾ ਕਰ ਦਾਂਗੇ, ਕਿਉਂਕਿ ਫਿਰ ਮੈਂ ਸਬਜ਼ੀ ਇੱਕ ਦਾਲ ਧਰੀ ਹੋਈ ਆ, ਸਬਜ਼ੀ ਬਣਾਉਂਗੀ। ਸਬਜ਼ੀ ਬਣਾ ਕੇ ਫੇਰ ਮੈਂ ਉਹ ਕਰੂੰਗੀ, ਪਾਣੀ ਧਾਣੀ ਪਿਆਉਂਗੀ, ਸ਼ੈੱਡ ਦੀ ਸਫਾਈ ਕਰੂੰ ਬਾਹਰਲੇ ਦੀ।
ਆਪਾਂ ਨੂੰ ਐ ਨਹੀਂ ਹੁੰਦਾ ਵੀ ਹਨਾ ਹੈਲਪਰ ਭੈਣ ਲੱਗੀ ਹੋਈ ਆ, ਮੈਨੂੰ ਐ ਨਹੀਂ ਹੈਗਾ ਵੀ ਚਲੋ ਗੋਹਾ ਸਿੱਟਣ ਨੂੰ ਲੱਗੀ ਹੋਈ ਆ ਵੀ ਉਹੀ ਉਸ ਨਹੀਂ ਕਰਨਾ ਕੰਮ। ਜਿੱਦੇ ਮੈਨੂੰ ਐ ਜੀ ਜਾ ਕਰੇ ਨਾ, ਮੈਂ ਚੰਗੀ ਤਰ੍ਹਾਂ ਸਫਾਈ ਕਰ ਦੇਣੀ ਹੁੰਦੀ ਹਾਂ। ਅੱਜ ਮੈਂ ਬਾਹਰਲੀ ਸਾਈਡ ਦੀ ਸਫਾਈ ਕਰੂੰ। ਅੱਜ ਕੱਪੜੇ ਵਧੀਆ ਸੁੱਕ ਗਏ। ਧੁੱਪ ਹੈਗੀ ਤਾਂ ਹੈਗਾ ਵੀ ਇੰਨੀ ਨਹੀਂ ਸੀ ਧੁੱਪ ਜੀ ਹੈਗੀ, ਊਂ ਵਧੀਆ ਸੀਗੀ, ਹਵਾ ਚੱਲਦੀ ਸੀ, ਹਵਾ ਨਾਲ ਕੱਪੜੇ ਸੁੱਕ ਗਏ। ਤੇ ਹੁਣ ਠੰਡ ਦਾ ਟਾਈਮ ਹੈ ਹਨਾ, ਧੁੰਦਾਂ ਦਾ ਟਾਈਮ ਆ, ਇਹਨਾਂ ਨੇ ਭਾਈ ਪੈਣਾ ਹੀ ਆ। ਬੱਦਲਬਾਈ ਹੋਈ ਪਈ ਆ, ਧੁੰਦ ਤਾਂ ਕਾਹਨੂੰ ਹੁੰਦੀ ਹੈਗੀ। ਰਾਤ ਕਈ ਵਾਰੀ ਉੱਠੀ ਮੈਂ ਠੰਡ ਕਰਕੇ, ਕਿਉਂਕਿ ਖੰਘ ਜ਼ੁਕਾਮ ਜਿਹਾ ਹੋਇਆ ਪਿਆ, ਪਾਣੀ ਦੀ ਪਿਆਸ ਬਿੰਦੇ ਬਿੰਦੇ ਲੱਗਦੀ ਆ, ਫਿਰ ਠੰਡਾ ਹੋ ਜਾਂਦਾ। ਦੋ ਤਿੰਨ ਵਾਰੀ ਮੈਂ ਗੀਜ਼ਰ 'ਚੋਂ ਪਾਣੀ ਨਿੱਘਾ ਕਰਕੇ ਪੀ ਕੇ ਗਈ। ਤੇ ਕਰੇ ਧੁੰਦ ਕਰੇ ਹਵਾ, ਇਸ ਤਰ੍ਹਾਂ ਦਾ ਮੌਸਮ ਜਿਹਾ ਹੋਇਆ ਰਿਹਾ ਹੈਗਾ। ਤਾਰੇ ਅੱਧੀ ਕੁ ਰਾਤ ਨਹੀਂ ਹੈਗੇ ਸੀ, ਬੱਦਲਬਾਈ ਬਣੀ ਹੋਈ ਸੀ। ਸਵੇਰੇ ਮੌਸਮ ਸਾਫ਼ ਸੀ, ਹੁਣ ਫੇਰ ਬੱਦਲ ਨੇਗੇ, ਇਸ ਤਰ੍ਹਾਂ ਦਾ ਮੌਸਮ ਹੋਇਆ ਪਿਆ ਹੈਗਾ। ਚਲੋ ਜੀ, ਆਪਾਂ ਧਨੀਆ ਕੱਟ ਲਈਏ, ਫਿਰ ਮਿਲਦੇ। ਲੋ ਜੀ, ਦਾਲ ਆਪਣੀ ਬਣ ਚੁੱਕੀ ਹੈ, ਹੁਣ ਬਣਦੀ ਹੈ ਸਬਜ਼ੀ। ਤੇ ਦਾਲ ਆਪਣੀ ਮੂੰਗੀ ਦੀ ਬਣਾ ਰਹੀ ਹੈ, ਧਨੀਆ ਪਾਤਾ। ਤੇ ਇੱਧਰ ਆਪਣੀ ਸਬਜ਼ੀ ਪਨੀਰ ਦੀ ਭੁਰਜੀ ਬਣ ਰਹੀ ਹੈ, ਕਿਉਂਕਿ ਸਰਦਾਰ ਜੀ ਘੱਟ ਖਾਂਦੇ ਨੇ, ਤਾਂ ਕਰਕੇ ਅਸੀਂ ਨਾਲ ਦਾਲ ਬਣਾ ਲਈ। ਥੋੜੀ ਹੈ,
ਅੱਜ ਨਾਲੇ ਸੂਰਜ ਨਿਕਲ ਗਿਆ, ਤਾਂ ਵੀ ਠੰਡ ਹੈਗੀ ਅੱਜ।
ਹਵਾ ਚੱਲਦੀ ਹੈ ਜੀ, ਹਵਾ ਨਾਲ ਹੀ ਠੰਡ ਹੈ, ਹਵਾ ਨਾਲ ਹੀ ਸਾਰਾ ਕੁਛ ਹੈ। ਗੈਸ ਆ ਜਿਹੜਾ ਮੇਰਾ ਫੁੱਲ ਬਟਾ ਫੁੱਲ ਤੇਜ਼ ਕਰਿਆ ਹੋਇਆ ਹੈ। ਹੁਣ ਨਾਲ ਆਪਾਂ ਪਾਵਾਂਗੇ ਮੇਥੀ। ਤੇਜ਼ ਕਰਕੇ ਹੁਣ ਇਹ ਤੋਂ ਬਾਅਦ ਦੁੱਧ ਗਰਮ ਕਰੂੰਗੀ। ਦੁੱਧ ਗਰਮ ਕਰਕੇ ਗਰਮ ਜੱਗ 'ਚ ਕੱਢ ਕੇ ਜਾਊਂਗੀ ਤਾਂ ਚੜ੍ਹ, ਫੇਰ ਮੈਂ ਮੱਝਾਂ ਵੱਲ ਜਾਊਂਗੀ। ਫਿਰ ਇੱਧਰੋਂ ਮੇਰਾ ਸਾਰਾ ਕੰਮ ਨਿਬੜ ਜੂ, ਕੱਲੀ ਰੋਟੀ ਰਹਿ ਜੂ, ਇੱਧਰੋਂ ਬੀਬੀ ਬਣਾ ਲੂਗੀ। ਸਭ ਤੋਂ ਸੌਖੀ ਸਬਜ਼ੀ ਹੈ ਪਨੀਰ ਦੀ। ਜਦੋਂ ਹੁਣ ਬਣਾਈ ਤੂੰ ਬਣਾਈ ਚੰਗਾ, ਤੇ ਹੁਣ ਵੀਡੀਓ ਬਣਾ ਲਈ, ਗੁਰਮਨ ਤਾਂ ਬਣਾ ਲੈਂਦੀ, ਹੁਣ ਸਿੱਖ ਜਾਣੀ।
ਜਦੋਂ ਵੀਡੀਓ ਬਣਾਉਂਦੇ ਨੇ, ਨਾਲ ਦੀ ਨਾਲ ਇਹਨਾਂ ਨੂੰ ਵੀ ਸਬਜ਼ੀ ਦੇ ਹਿਸਾਬ ਆ ਜਾਂਦਾ ਹੈਗਾ। ਨਹੀਂ, ਮੈਂ ਜਮਾਇਆ ਨਹੀਂ, ਆਪੇ ਜੰਮ ਗਿਆ। ਜਿਹੜਾ ਪਿਓਰ ਪਨੀਰ ਹੁੰਦਾ, ਦੇਖ ਲਓ, ਇਹ ਜਿਹਾ ਹੁੰਦਾ। ਇਹ 'ਚ ਕੋਈ ਮਿਲਾਵਟ ਨਹੀਂ, ਘਰ ਦੇ ਦੁੱਧ ਦਾ ਪਨੀਰ ਹੈਗਾ। ਸਰ ਤਾਂ ਸਾਨੂੰ ਇਹਦੇ ਨਾਲ ਵੀ ਜਾਂਦਾ। ਥੋੜਾ ਜਿਹਾ ਸਰਦਾਰ ਜੀ ਪਨੀਰ ਦੀ ਸਬਜ਼ੀ ਘੱਟ ਖਾਂਦੇ ਨੇ, ਬੀਬੀ ਘੱਟ ਖਾਂਦੀ ਹੈਗੀ। ਫਿਰ ਨਾਲ ਮੈਂ ਮੂੰਗੀ ਬਣਾ ਲਈ। ਮੈਂ ਇੱਕ ਸਬਜ਼ੀ ਹੋ ਗਈ, ਇੱਕ ਦਾਲ। ਆਪਾਂ ਨੂੰ ਇਹ ਨਹੀਂ ਹੁੰਦਾ ਵੀ ਇੱਕ ਜਣਾ ਨਹੀਂ ਖਾਂਦਾ ਹਨਾ, ਵੀ ਨਾ ਬਣਾਓ, ਚੱਲ ਹੋਰ ਬਣਾ ਲਓ ਨਾਲ। ਸਾਰਾ ਕੁਝ ਦਿੱਤਾ ਹੋਇਆ ਪਰਮਾਤਮਾ ਦਾ। ਲੋ ਜੀ, ਹੁਣ ਸਾਰੇ ਰਲ ਗਈ, ਥੋੜਾ ਜਿਹਾ ਨਾ ਉਹ ਹੋ ਜਾਊਗਾ ਲੂਣ ਮਿਰਚ। ਸਰਦਾਰ ਜੀ ਵੀ ਆ ਗਏ ਖੇਤੋਂ ਤੇ ਰੇਹ ਸਿੱਟਿਆ ਏ। ਆਪਾਂ ਦਾਲ ਵੀ ਬਣਾ ਲਈ, ਸਬਜ਼ੀ ਵੀ ਬਣਾ ਲਈ, ਬਹੁਤ ਸਾਰੇ ਕੰਮ ਕਰ ਲਏ ਨੇ। ਹੁਣ ਦੁੱਧ ਤੱਤਾ ਧਰਿਆ ਹੋਇਆ ਤੇ
ਮੈਨੂੰ ਐਸ ਵੀ ਦਾਲ ਬਣਾਈ ਹੈ ਕਿ ਸਬਜ਼ੀ?
ਦੋਨੇ ਕੁਛ ਬਣਾਇਆ।
ਨੇ ਦਾਲ ਬਣਾਈ ਨੇ ਸਬਜ਼ੀ ਬਣਾਈ ਹੈ।
ਦੁੱਧ ਦੀ ਗਰਮੀ।
ਸਬਜ਼ੀ ਬਣਾਈ ਹੈਗੀ ਪਨੀਰ ਦੀ ਭੁਰਜੀ ਤੇ ਦਾਲ ਬਣਾਈ ਹੈਗੀ ਮੂੰਗੀ ਦੀ, ਦਲੀ ਹੋਈ ਮੂੰਗੀ ਜਿਹੜੀ ਉਹਦੇ ਮੰਗਾਈ ਸੀ। ਤੇ ਦੁੱਧ ਤੱਤਾ ਧਰਿਆ ਹੋਇਆ, ਭਾਂਡੇ ਆਪਾਂ ਧਰ ਦੇਵਾਂਗੇ ਜੀ ਟੋਕਰੇ ਦੇ ਵਿੱਚ ਤੇ ਆਪਾਂ ਕਰ ਦਿਆਂਗੇ ਵੀਡੀਓ the and. ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੋਗ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।